ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਜੋ ਵੀਡੀਓ ਮਲੋਟ ਟਰੈਕਟਰ ਮੰਡੀ ਦੀ ਹੈ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਤੇ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਆਪਾਂ ਜਿਹੜਾ ਪਹਿਲਾ ਟਰੈਕਟਰ ਤੁਹਾਨੂੰ ਦਿਖਾ ਰਹੇ ਹਾਂ, ਮਹਿੰਦਰਾ ਚਾਰ ਸੌ ਪਝੱਤਰ। ਟਾਇਰ ਬਿਲਕੁਲ ਚਾਰੇ ਨਵੇਂ ਆ ਜੀ ਇਸ ਟਰੈਕਟਰ ਦੇ, ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ। ਚਾਰ ਸੌ ਪਝੱਤਰ ਸਰਪੰਚ ਆ ਜੀ, ਦੋ ਹਜ਼ਾਰ ਛੇ ਮਾਡਲ ਆ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ। ਉਹਦੇ ਨਾਲ ਆ ਗਿਆ ਸੋਨਾਲੀਕਾ ਪੈਂਤੀ, ਦੋ ਹਜ਼ਾਰ ਅੱਠ ਮਾਡਲ ਆ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ ਮਾਲਕ ਦੀ। ਟਾਇਰਾਂ ਦੀ ਕੰਡੀਸ਼ਨ ਜੋ ਬਿਲਕੁਲ ਸਾਫ਼ ਆ, ਬੈਕ ਸਾਈਡ ਦੇ ਟਾਇਰ ਜਿਹੜੇ ਤੇਰਾਂ ਦੇ ਆ, ਅਪੋਲੋ ਕੰਪਨੀ ਦੇ ਟਾਇਰ ਆ। ਉਸ ਦੇ ਨਾਲ ਆ ਗਈ ਆਇਸ਼ਰ ਚਾਰ ਸੌ ਪਚਾਸੀ, ਦੋ ਹਜ਼ਾਰ ਇੱਕੀ ਮਾਡਲ ਆ, ਪੰਜ ਲੱਖ ਤੇ ਤੀਹ ਹਜ਼ਾਰ। ਇੱਧਰਲੇ ਹਾਲੈਂਡ ਕੋਈ ਗੱਲ ਨਹੀਂ। ਪੰਜ ਪੰਜ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਆ। ਮਾਨਸਾ ਦਾ ਨੰਬਰ ਆ, ਪੀ ਬੀ ਇਕੱਤੀ। ਫਰੰਟ ਦੇ ਟਾਇਰ ਵੀ ਸਾਫ਼ ਆ, ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਪਈ ਆ ਤੇ ਪਾਵਰ ਸਟੀਅਰਿੰਗ। ਇਹ ਤਿੰਨ ਸਿਲੰਡਰ ਹੀ ਨੇ ਬਾਈ? ਤੇਰਾ ਨਹੀਂ, ਤਿੰਨ ਸਿਲੰਡਰ ਹੀ ਨੇ
ਹਾਂਜੀ, ਆਪਣਾ ਬਾਈ। ਹਾਂਜੀ ਵੀਰੇ।
ਆ ਵੀ ਤੁਹਾਡਾ ਹੀ ਆ।
ਹਾਂਜੀ ਆ।
ਇੱਕ ਉਹ ਛੱਤੀ ਹੈ, ਤਿੰਨ ਟਰੈਕਟਰ ਹੀ ਆ ਤੇ ਇੱਧਰਲੇ ਨਾਲ ਦੇ ਵੀ।
ਹਾਂਜੀ। ਉਹ ਜ- ਸਾਡਾ ਯਾਰ ਦੂਜਾ ਨਹੀਂ, ਆਪਣਾ ਤਿੰਨ ਟਰੈਕਟਰ। ਉਹ ਸਾਡਾ ਯਾਰ, ਸਾਡੀ ਵੀ ਬਣਾ ਯਾਰ ਵੀਡੀਓ।
ਠੀਕ ਹੈ, ਠੀਕ ਹੈ ਜੀ। ਉਸ ਦੇ ਨਾਲ ਆਏ ਮਹਿੰਦਰਾ ਚਾਰ ਸੌ ਪਝੱਤਰ,
ਵੀਡੀਓ ਬਣਾਉਣ ਦੀ ਲੋੜ ਹੀ ਪਈ, ਸੱਤਰ ਹਜ਼ਾਰ ਸਾਈ ਚੱਕ। ਹੋਰ ਹੈਲੋ।
ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ, ਪ੍ਰੈਸ਼ਰ ਤੇ ਬਾਈ ਦਾ ਕਰਵਾਇਆ ਹੋਇਆ ਟਰੈਕਟਰ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ। ਮਾਡਲ ਕਿੰਨਾ ਬਾਈ ਇਹ?
ਇਹ ਦਸ ਮਾਡਲ ਹੈ ਜੀ।
ਦੋ ਹਜ਼ਾਰ ਦਸ ਮਾਡਲ ਆ, ਪੰਜਾਬ ਨੰਬਰ ਆ,
ਪਾਵਰ ਸਟੀਅਰਿੰਗ ਹੈ ਬਾਈ।
ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ। ਬਾਈ ਆਪਣਾ ਮੋਬਾਈਲ ਨੰਬਰ ਦੱਸਿਓ।
ਮੈਂ ਇੱਥੇ ਘਰੇ ਹੀ ਸੀਗਾ। ਨੰਬਰ ਮੇਰਾ ਲੈ ਜੇ। ਕਿਵੇਂ, ਕਿੱਥੇ ਜਾਣਾ?
ਹੂੰ, ਤੁਹਾਡਾ ਨੰਬਰ ਹੈ ਤੇ ਬਾਈ ਦਾ ਹੀ
ਮੈਂ ਆਪਣਾ ਉਹ ਟਰੈਕਟਰ ਉਹਦੀ ਬਣਾਈ। ਨੰਬਰ ਮੇਰਾ ਲੈ ਜਾ।
ਬਣਾ ਦਿੰਦੇ।
ਤੂੰ ਆ ਕਰ ਯਾਰ, ਦਸ ਦਸ
ਹਾਂ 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 ਬਣਾਉਣੇ ਬਸ। ਟਰੈਕਟਰ ਬਿਲਕੁਲ ਸਾਫ਼ ਆ, ਸਟੀਰੀਓ ਸਿਸਟਮ ਵੀ ਲੱਗਿਆ ਹੋਇਆ, ਬਹੁਤ ਵਧੀਆ ਸਾਫ਼ ਕੰਡੀਸ਼ਨ ਦਾ ਟਰੈਕਟਰ।
ਮੈਂ ਇਸ ਟਾਈਮ ਜਾਈ ਆ।
ਦੋਵੇਂ ਟਰੈਕਟਰ ਜੋ ਬਹੁਤ ਸਾਫ਼ ਨੇ, ਜੋ ਇਹ ਦੋ ਹਜ਼ਾਰ ਇੱਕੀ ਪੰਜ ਤੀਹ ਵਾਲਾ ਤੇ ਚਾਰ ਪਝੱਤਰ ਵਾਲਾ ਬਿਲਕੁਲ ਸਾਫ਼ ਆ।
ਆ ਜਾ ਫਿਰ।
ਬੋਲੀ ਵੀਰੇ ਨੰਬਰ।
ਲੇਕਿਨ ਹਾਂ, ਆ ਜਾ ਬਾਈ। ਨੰਬਰ ਆਪਣਾ ਛਿਆਨਵੇਂ ਚਾਰ ਸੌ ਤਰੇਹਠ ਸਤਾਈ ਸਤਾਈ ਤਿੰਨ ਸੌ ਇੱਕ ਜੀ।
ਛਿਆਨਵੇਂ ਚਾਰ ਤਰੇਹਠ ਸਤਾਈ ਤਿੰਨ ਸੌ ਇੱਕ। ਲੋਕਲ ਹੀ ਹੈ ਬਈ ਮਲੋਟ ਤੋਂ?
ਹਾਂਜੀ, ਲੋਕਲ ਹੀ ਮਲੋਟ ਹੈ ਜੀ।
ਠੀਕ ਹੈ। ਤਿੰਨ ਟਰੈਕਟਰ ਆ, ਇੱਕ ਆਪਣਾ ਉਹ ਛੱਤੀ ਤੀਹ।
ਹਾਂ, ਛੱਤੀ ਤੀਹ ਜੀ।
ਲਓ ਜੀ, ਦੋ ਟਰੈਕਟਰ ਤਾਂ ਤੁਹਾਨੂੰ ਦਿਖਾਤੇ, ਤੀਜਾ ਟਰੈਕਟਰ ਜਿਹੜਾ ਤੁਹਾਨੂੰ ਬਾਈਆਂ ਦਾ ਸਾਈਡ ਤੇ ਖੜਾ ਛੱਤੀ ਤੀਹ ਦਿਖਾਣੇ। ਕਿਸੇ ਵੀ ਬਾਈ ਨੂੰ ਕੋਈ ਵੀ ਟਰੈਕਟਰ ਤਿੰਨਾਂ ਚੋਂ ਲੋੜ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਆ। ਇਹ ਵੀ ਪੰਜਾਬ ਨੰਬਰ ਟਰੈਕਟਰ ਹੈ, ਪੀ ਬੀ ਨੌ, ਦੋ ਹਜ਼ਾਰ ਸਤਾਰਾਂ ਮਾਡਲ ਆ, ਛੇ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ ਮਾਲਕਾਂ ਦੀ। ਇਹ ਸਪੈਸ਼ਲ ਐਡੀਸ਼ਨ ਟਰੈਕਟਰ ਆ ਜੀ, ਸੋਲਾਂ ਦੇ ਟਾਇਰਾਂ 'ਚ ਆ, ਟਾਇਰ ਵੀ ਬਿਲਕੁਲ ਆਪਾਂ ਕਹਿ ਸਕਦੇ ਹਾਂ ਨੱਬੇ ਪੈਸੇ, ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਆ ਤੇ ਰੰਗ ਰੋਗਨ ਦਾ ਵੀ ਪੂਰਾ ਸਾਫ਼ ਆ, ਸਟੀਰੀਓ ਸਿਸਟਮ ਵਗੈਰਾ ਲੱਗਿਆ, ਤੁਸੀਂ ਦੇਖ ਸਕਦੇ ਹੋ। ਇਹ ਸਪੈਸ਼ਲ ਐਡੀਸ਼ਨ ਹੀ ਹੈ ਨਾ,
ਸਪੈਸ਼ਲ ਐਡੀਸ਼ਨ ਟੌਪ ਮਾਡਲ ਹੈ ਬਈ, ਵਾਲਾ।
ਟੌਪ ਮਾਡਲ ਆ ਜੀ। ਤੇ ਇਹ ਨੰਬਰ ਹੈਗਾ ਪੰਜਾਬੀ, ਕਿੱਥੋਂ ਦਾ ਬਈ? ਪੀਬੀ ਨੌ
ਇਹ ਪੀਬੀ ਨੌ ਬਈ, ਮੇਰੇ ਖਿਆਲ ਤਰਨ ਤਾਰਨ ਵੇਖਣਾ ਪੈਣਾ।
ਤਰਨ ਤਾਰਨ ਦਾ। ਤੇ ਇਸ ਤੇ ਵੀ ਤੁਹਾਡਾ ਨੰਬਰ ਹੀ ਆ?
ਹਾਂਜੀ।
ਦੁਬਾਰੇ ਬੋਲ ਦੇ ਨੰਬਰ ਬਾਈ।
ਛਿਆਨਵੇਂ ਚਾਰ ਸੌ ਤਰੇਹਠ ਜੀ, ਸਤਾਈ ਤਿੰਨ ਸੌ ਸਤਾਈ ਤਿੰਨ ਸੌ ਇੱਕ।
ਛਿਆਨਵੇਂ ਚਾਰ ਤਰੇਹਠ ਸਤਾਈ ਤਿੰਨ ਸੌ ਇੱਕ ਜੀ। ਲੋਕਲੀ ਬਾਈ ਨਾਮ ਆਪਣਾ?
ਨਾਮ ਮੇਰਾ ਹਰਪ੍ਰੀਤ ਸਿੰਘ ਹੈ।
ਲਓ ਜੀ, ਹਰਪ੍ਰੀਤ ਸਿੰਘ ਬਾਈ ਦਾ ਨਾਮ ਹੈ ਜੀ। ਉਸ ਦੇ ਨਾਲ ਆ ਗਿਆ ਦੋ ਹਜ਼ਾਰ ਗਿਆਰਾਂ ਮਾਡਲ ਫਾਰਮ ਸੱਠ ਸੱਠ, ਤਿੰਨ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਹੈ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਹੈ ਜੀ। ਟਾਇਰਾਂ ਦੀ ਕੰਡੀਸ਼ਨ ਆਪਾਂ ਪੰਜਾਹ ਪੈਸੇ ਬੈਕ ਸਾਈਡ ਦੇ ਕਹਿ ਸਕਦੇ, ਫਰੰਟ ਦੇ ਟਾਇਰ ਵੀ ਜੋ ਸਾਫ਼ ਪਏ। ਉਹਦੇ ਨਾਲ ਆ ਗਿਆ ਚੁਰਾਸੀ ਮਾਡਲ ਫੋਰਡ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਇਹਦੀ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ, ਰੰਗ ਰੋਗਨ ਤੁਸੀਂ ਦੇਖ ਹੀ ਸਕਦੇ ਹੋ ਜੋ ਵੀ ਇਸ ਦਾ ਵੀਡੀਓ 'ਚ ਹੈ ਜੀ। ਸੋ ਵੀਡੀਓ ਨਾਲ ਜੁੜੇ ਰਹੋ, ਦੁਬਾਰਾ ਤੁਹਾਨੂੰ ਉੱਧਰ ਦੇ ਟਰੈਕਟਰ ਦਿਖਾਉਣੇ।
ਉਹ ਆਪਣਾ ਛਤਰੀ ਵਾਲਾ ਟਰੈਕਟਰ ਮੋਦਾ ਦੀ।
ਡੀ ਆਈ ਉਹ ਬਾਈ ਨੇ ਨੰਬਰ ਬੋਲਤਾ ਜੀ ਜਿਹੜਾ ਅੰਦਰ ਗਿਆ।
ਤੇ ਮੇਰਾ ਨੰਬਰ ਮੈਨੂੰ ਸਿੱਧੇ ਪਿੰਡ ਹੀ ਮਿਲ ਲਓ ਭਾਵੇਂ।
ਅੱਛਾ, ਆ ਜਿਹੜਾ ਆਪਣਾ ਪਾਵਰ ਹੋਇਆ ਟਰੈਕਟਰ ਸੀਗਾ।
ਪਿੰਡਾਂ ਦੇ ਸਿੱਧੇ। ਹਾਂ ਹਾਂ, ਪਾਵਰ ਨਾਲ ਦਾ ਹੀ, ਕੰਪਨੀ ਦਾ ਪਾਵਰ ਹੈ।
ਹਾਂਜੀ, ਅੱਛਾ, ਕੰਪਨੀ ਵੱਲੋਂ ਚਾਰ ਸੌ ਪਝੱਤਰ ਹੈ।
ਕੰਪਨੀ ਦਾ ਪਾਵਰ ਹੈ ਨਾਲ ਦਾ ਹੀ। ਹਾਂ ਹਾਂ, ਮੈਂ ਬੋਲ ਹਨੂੰਮਾਨਗੜ੍ਹ ਅਰਨੀ ਵਾਲੇ ਕੋਲੇ ਹੈ, ਅਰਨੀ ਵਾਲਾ ਮੰਡੀ, ਅਰਨੀ ਵਾਲਾ ਮੰਡੀ।
ਕਿਹੜਾ ਪਿੰਡ ਹੈ ਜੀ ਤੁਹਾਡਾ? ਅਰਨੀ ਵਾਲੇ ਕੋਲੇ। ਉਹ ਪੰਜਾਬ ਨੰਬਰ ਟਰੈਕਟਰ ਹੀ ਆ,
ਹਾਂ, ਪੰਜਾਬ ਨੰਬਰ, ਨੰਬਰ ਹੈਗਾ ਫਰੀਦਕੋਟ ਦਾ।
ਨੰਬਰ ਫਰੀਦਕੋਟ ਦਾ। ਚਲ ਤੁਸੀਂ ਨੰਬਰ ਦੱਸ ਦਿਓ ਜੀ ਬਾਬੇ।
ਹੁੱਡ ਵਾਲੀ ਛਤਰੀ ਪੂਰੀ ਵਧੀਆ ਲਾਈ, ਛਤਰੀ ਫੋਟੋ ਲਾਈ ਛਤਰੀ।
ਹਾਂ ਹਾਂ ਹਾਂ, ਲਾਈ ਹੈ ਜੀ, ਲਾਈ ਹੈ। ਤੁਸੀਂ ਨੰਬਰ ਬੋਲ ਦਿਓ ਆਪਦਾ।
ਅਠਾਨਵੇਂ ਸੱਤ ਸੌ ਪੱਚੀ ਦਸ ਅੱਠ ਸੌ ਬਾਰਾਂ ਅੱਠ ਸੌ ਬਾਰਾਂ।
ਅਠਾਨਵੇਂ ਸੱਤ ਪੱਚੀ ਦਸ ਅੱਠ ਸੌ ਬਾਰਾਂ। ਲਓ ਜੀ ਬਾਈ ਜੀ, ਚਾਰ ਸੌ ਪਝੱਤਰ ਜਿਹੜਾ ਵਿਖਾਇਆ ਸੀ ਉਹਨਾਂ ਦੇ ਅਸਲੀ ਮਾਲਕ ਇਹ ਸੀਗੇ ਬਾਬਾ ਜੀ, ਤੇ ਤੁਸੀਂ ਇਹਨਾਂ ਨਾਲ ਵੀ ਸੰਪਰਕ ਕਰ ਸਕਦੇ ਹੋ। ਫਰੀਦਕੋਟ ਦਾ ਨੰਬਰ ਸੀਗਾ। ਆਹ ਵਾਲਾ ਟਰੈਕਟਰ ਸੀ ਜਿਹੜਾ ਤੁਹਾਨੂੰ ਵਿਖਾਇਆ ਸੀ ਪਾਵਰ, ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ। ਉਸ ਦੇ ਨਾਲ ਆ ਗਿਆ ਜੀ ਫਾਰਮ ਸੱਠ ਈ ਪੀ ਆਈ, ਦੋ ਹਜ਼ਾਰ ਦਸ ਮਾਡਲ ਆ ਜੀ। ਰੰਗ ਰੋਗਨ ਦਾ ਪੈਂਹਠ ਈ ਪੀ ਆਈ ਹੈ ਫਾਰਮ ਟਰੈਕ, ਰੰਗ ਰੋਗਨ ਦਾ ਬਿਲਕੁਲ ਸਾਫ਼ ਹੈ ਟਰੈਕਟਰ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਆ, ਪਾਵਰ ਟਰੈਕਟਰ ਕਰਵਾਇਆ ਹੋਇਆ ਇਹ। ਦੋ ਹਜ਼ਾਰ ਦਸ ਮਾਡਲ ਆ, ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਈਆ ਡਿਮਾਂਡ। ਇਹ ਬਾਈ ਤੁਹਾਡਾ? ਉਸ ਦੇ ਨਾਲ ਆ ਗਿਆ ਜੀ ਪਚਵੰਜਾ ਸੌ ਨਿਊ ਹਾਲੈਂਡ ਵਾਲਿਆਂ ਦਾ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ, ਸੋਲਾਂ ਦੇ ਟਾਇਰਾਂ 'ਚ ਆ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਹੈ ਚਾਰਾਂ ਦੀ। ਪੰਜਾਬ ਨੰਬਰ ਆ ਪੀ ਬੀ ਬਾਈ, ਦੋ ਹਜ਼ਾਰ ਸਤਾਰਾਂ ਮਾਡਲ ਆ, ਪੰਜ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ, ਪਾਵਰ ਸਟੀਅਰਿੰਗ ਟਰੈਕਟਰ। ਬਈ ਇਹ ਤੁਹਾਡਾ ਹੀ ਹੈ? ਮੋਬਾਈਲ ਨੰਬਰ ਦੱਸੋ ਜੀ।
ਚੁਰਾਨਵੇਂ ਛੇ ਛਿਆਲੀ ਜ਼ੀਰੋ ਤੇਈ ਅੱਗੇ ਜੀ ਜ਼ੀਰੋ ਤੇਈ ਇਕਹੱਤਰ। ਪਿੰਡ ਕਿਹੜਾ ਬਾਈ ਦਾ ਜੀ? ਕਿੱਕਰ ਖੇੜਾ ਜੀ, ਅਬੋਹਰ ਏਰੀਆ ਜੀ। ਪੰਜਾਬ ਨੰਬਰ ਟਰੈਕਟਰ ਹੀ ਆ ਤਾਂ ਜੀ। ਠੀਕ ਹੈ ਜੀ, ਫਸਟ ਪਾਰਟੀ। ਲਓ ਜੀ, ਕਿਸੇ ਵੀ ਬਾਈ ਨੂੰ ਪਚਵੰਜਾ ਸੌ ਨਿਊ ਹਾਲੈਂਡ ਚਾਹੀਦਾ ਹੋਵੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਹੋ। ਉਸ ਦੇ ਨਾਲ ਆ ਗਿਆ ਮਹਿੰਦਰਾ ਦੋ ਸੌ ਪਝੱਤਰ, ਫਰੰਟ ਦੇ ਟਾਇਰ ਬਿਲਕੁਲ ਨਵੇਂ ਨੇ, ਬੈਕ ਸਾਈਡ ਦੇ ਟਾਇਰ ਘਾਸੇ ਪਿਆ। ਦੋ ਹਜ਼ਾਰ ਗਿਆਰਾਂ ਮਾਡਲ ਆ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆਇਆ ਆਇਸ਼ਰ ਡਬਲ ਕਲੱਚ, ਫਰੰਟ ਦੇ ਟਾਇਰ ਸਾਫ ਕੰਡੀਸ਼ਨ ਦੇ, ਬੈਕ ਸਾਈਡ ਦੇ ਘਾਸੇ ਪਿਆ। ਪੰਜਾਬ ਨੰਬਰ ਆ ਪੀ ਬੀ ਛਿਆਲੀ, ਦੋ ਹਜ਼ਾਰ ਤੇਰਾਂ ਮਾਡਲ ਆ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ। ਉਹਦੇ ਨਾਲ ਆ ਗਿਆ ਬਾਰਾਂ ਮਾਡਲ, ਦੋ ਲੱਖ ਤੇ ਨੌ ਹਜ਼ਾਰ ਰੁਪਈਆ ਡਿਮਾਂਡ ਤੇ ਟਾਇਰਾਂ ਦੀ ਕੰਡੀਸ਼ਨ ਜੋ ਬਿਲਕੁਲ ਚਾਰਾਂ ਦੀ ਬਹੁਤ ਸਾਫ਼ ਆ, ਬਿਲਕੁਲ ਨਵੇਂ ਟਾਇਰ ਕਹਿ ਸਕਦੇ ਹਾਂ। ਉਹਦੇ ਨਾਲ ਆ ਗਏ ਫਾਰਮ ਪੰਜਾਹ, ਛਿਆਨਵੇਂ ਮਾਡਲ ਆ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ। ਟਾਇਰ ਆ ਜੋ ਚਾਰੇ ਇਸ ਦੇ ਘਾਸੇ ਪਏ ਹੋਏ ਜੀ। ਪੰਜਾਬ ਨੰਬਰ ਟਰੈਕਟਰ ਆ ਪੀ ਬੀ ਗਿਆਰਾਂ। ਉਹਦੇ ਨਾਲ ਆ ਗਿਆ ਆਇਸ਼ਰ ਉੱਨੀ ਸੌ ਚੁਰਾਨਵੇਂ ਮਾਡਲ ਹੈ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਹੈ। ਉਹਦੇ ਨਾਲ ਆ ਗਿਆ ਜੀ ਛੱਤੀ ਸੌ ਫੋਰਡ, ਰੰਗ ਰੋਗਨ ਜੋ ਵੀ ਹੈ ਤੁਸੀਂ ਦੇਖ ਸਕਦੇ ਹੋ ਤੇ ਟਾਇਰ ਇਸ ਦੇ ਵੀ ਬੈਕ ਸਾਈਡ ਦੇ ਘਾਸੇ ਪਿਆ, ਫਰੰਟ ਦੇ ਟਾਇਰ ਠੀਕ ਠਾਕ ਕੰਡੀਸ਼ਨ ਦੇ। ਉਸ ਦੇ ਨਾਲ ਆ ਗਿਆ ਜੀ ਮਹਿੰਦਰਾ, ਆ ਗਏ ਆ ਗਿਆ ਮਹਿੰਦਰਾ ਚਾਰ ਸੌ ਪਝੱਤਰ, ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਹੈ ਇਸ ਦਾ ਤੇ ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੈ ਜੀ। ਮਾਡਲ ਇਹਦਾ ਹੈਗਾ ਜੀ ਪਚਾਨਵੇਂ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ। ਲਓ ਜੀ, ਉਸ ਦੇ ਨਾਲ ਟਰੈਕਟਰ ਦਿਖਾ ਰਹੇ ਹਾਂ ਸਤਾਨਵੇਂ ਮਾਡਲ ਤੁਹਾਨੂੰ ਤੇ ਬਾਈ ਜੀ ਨਾਲ ਮਿਲਾਉਣੇ ਆ।
ਬਕਾਊ ਲਾਰ ਹੈ,
ਇਹਨਾਂ ਕੋਲੇ ਦੋ ਟਰੈਕਟਰ ਆ ਵਿਕਾਊ ਤੇ ਬਹੁਤ ਜਾਇਜ਼ ਰੇਟਾਂ 'ਚ ਮਿਲਣਗੇ ਤੇ ਬਾਈ ਜੀ ਨਾਲ ਸੰਪਰਕ ਕਰ ਲਓ, ਉਹਨਾਂ ਦਾ ਨੰਬਰ ਵੀ ਦੇਣਾ।
ਕਾਊ ਲਾਰ ਹੈ,
ਲਓ ਜੀ, ਇਹ ਟਰੈਕਟਰ ਦੀ ਜਾਣਕਾਰੀ ਦਿਓ ਜੀ। ਸੱਠ ਦੀ,
ਸਾਰਾ ਕੁਝ ਓਕੇ, ਜਮਾ ਰੰਗ ਓਰੀਜਨਲ ਹੈ ਤੇ ਦੇਣਾ ਹੀ ਦੇਣਾ।
ਰੰਗ ਰੀਜਨਲ, ਇੰਜਨ ਦੀ ਗਾਰੰਟੀ, ਇੰਜਨ ਦੀ ਵੀ ਫੁੱਲ ਗਾਰੰਟੀ ਹੈ ਜੀ।
ਹਾਂ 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 ਹਾਂ
ਚਾਰੇ ਟਾਇਰ ਬਿਲਕੁਲ ਨਵੇਂ ਆ ਬਾਈ ਜੀ, ਉਹ ਅਸੀਂ ਦੇਖ ਚੁੱਕੇ ਹਾਂ। ਪੰਜਾਬ ਨੰਬਰ ਟਰੈਕਟਰ ਆ ਪੀ ਬੀ ਤਰਤਾਲੀ ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ।
ਦਿਖਾ ਨੰਬਰ ਵੀ।
ਚੁਰਾਨਵੇਂ ਇੱਕ ਸੌ ਛਿਹੱਤਰ ਅਠੱਤਰ ਦੋ ਸੌ ਸਤਾਹਠ ਅਠੱਤਰ ਦੋ ਸੌ ਸਤਾਹਠ।
ਚੁਰਾਨਵੇਂ ਇੱਕ ਛਿਹੱਤਰ ਅਠੱਤਰ ਦੋ ਸੌ ਸਤਾਹਠ। ਹਾਂ, ਤੇ ਕੀ ਡਿਮਾਂਡ ਆ ਬਾਈ?
ਡਿਮਾਂਡ ਇਹਦੀ ਦੋ ਲੱਖ।
ਦੋ ਲੱਖ ਦਾ ਦੇ ਦਾਂਗੇ,
ਦੋ ਪੱਚੀ ਡਿਮਾਂਡ ਆ, ਦੋ ਦਾ ਛੱਡ ਦੋਗੇ।
ਦੋ ਦਾ ਛੱਡ
ਠੀਕ, ਲਓ ਜੀ, ਬਾਈ ਦੀ ਪੱਚੀ ਹਜ਼ਾਰ ਰੁਪਈਆ ਲੈਸ ਆ ਸਿੱਧੀ।
ਤੇ ਸੋਨਾਲੀਕਾ ਵੀ ਦੇਣਾ।
ਸੋਨਾਲੀਕਾ ਪੈਂਤੀ ਵਾਲਾ ਜੀ ਆ ਜਾ ਜੀ,
ਹਾਂ, ਜਾ ਮਾੜਾ ਜਿਹਾ ਤੂੰ ਨਾਲ ਨੰਬਰ ਹੋ ਕਰੇ ਇਹ ਦੋ ਅੱਸੀ ਦਾ ਦੇ ਦਾਂਗੇ, ਲਾ ਦਾਂਗੇ ਲੱਤਾਂ।
ਦੋ ਅੱਸੀ ਦਾ ਹੀ ਹੈ। ਲਓ ਜੀ, ਬਹੁਤ ਜ਼ਿਆਦਾ ਡਿਮਾਂਡ ਆ ਬਾਈ ਦੀ, ਤੀਹ ਹਜ਼ਾਰ ਰੁਪਈਆ ਛੱਡ ਰਿਹਾ ਜੀ।
ਸੋਨਾਲੀਕਾ ਓਰੀਜਨਲ ਹੈ, ਮੁਕਤਸਰ ਨੰਬਰ ਹੈ ਇਹਦਾ ਤੇ ਦੋ ਹਜ਼ਾਰ ਪੰਦਰਾਂ ਮਾਡਲ ਹੈ, ਮੁਕਤਸਰ ਦਾ, ਪੰਜਾਬ।
ਆ ਕਿੱਥੋਂ ਦਾ ਨੰਬਰ ਹੈ ਜੀ? ਨਹੀਂ, ਪੀ ਬੀ ਜ਼ੀਰੋ ਚਾਰ ਫਰੀਦਕੋਟ ਆ ਬਾਈ।
ਠੀਕ ਹੈ ਜੀ। ਸੋਨਾਲੀਕਾ ਟਰੈਕਟਰ ਬਿਲਕੁਲ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ ਜੀ, ਰੰਗ ਰੋਗਨ ਤੁਸੀਂ ਦੇਖ ਸਕਦੇ ਹੋ। ਤੇ ਪਹਿਲਾ ਟਰੈਕਟਰ ਬਾਈ ਦਾ ਤੁਹਾਨੂੰ ਦਿਖਾਇਆ ਸੀ ਫਾਰਮ ਸੱਠ, ਉਹ 'ਚ ਪੱਚੀ ਹਜ਼ਾਰ ਲੈਸ, ਇਹਦੇ 'ਚ ਤੀਹ ਹਜ਼ਾਰ। ਦੋ ਹਜ਼ਾਰ ਪੰਦਰਾਂ ਮਾਡਲ ਦੋ ਅੱਸੀ 'ਚ ਮਿਲ ਜੂਗਾ ਜੀ। ਨੰਬਰ ਇੱਕ ਵਾਰੀ ਬਾਈ ਜੀ ਫੇਰ ਬੋਲ ਦਿਓ।
ਚੁਰਾਨਵੇਂ ਇੱਕ ਸੌ ਛਿਹੱਤਰ
ਚੁਰਾਨਵੇਂ ਇੱਕ ਸੌ ਸੱਤਰ ਛਿਹੱਤਰ ਅਠੱਤਰ ਦੋ ਸੌ ਸਤਾਹਠ।
ਛਿਹੱਤਰ ਅਠੱਤਰ ਦੋ ਸੌ ਸਤਾਹਠ ਸਤਾਹਠ।
ਲਓ ਜੀ, ਤੇ ਨਾਮ ਕੀ ਸੀ ਬਾਈ ਆਪਣਾ?
ਸਤੀਸ਼ ਕੁਮਾਰ ਜੀ।
ਸਤੀਸ਼ ਕੁਮਾਰ ਦੇ ਨਾਮ ਆ ਬਾਈ। ਤੇ ਜੇ ਕਿਸੇ ਨੇ ਵੀ ਇਹ ਟਰੈਕਟਰ ਲੈਣਾ ਹੋਵੇ, ਦੋ ਹਜ਼ਾਰ ਪੰਦਰਾਂ ਦੀ ਡਿਮਾਂਡ ਤਿੰਨ ਦਸ ਆ, ਪਰ ਦੇ ਦੋ ਅੱਸੀ ਚ ਦੇਣਗੇ। ਉਸ ਦੇ ਨਾਲ ਆ ਗਿਆ ਜੀ ਬਾਨਵੇਂ ਮਾਡਲ ਇੱਕ ਪੱਚੀ, ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ। ਸੀ ਬੀ ਤੀਹ ਮੁਕਤਸਰ ਨੰਬਰ ਹੈ ਜੀ, ਸ਼੍ਰੀ ਮੁਕਤਸਰ ਸਾਹਿਬ ਦਾ। ਤੇ ਟਾਇਰ ਆ ਜੋ ਬੈਕ ਸਾਈਡ ਦੇ ਗੁੱਡੀ ਆਪਾਂ ਪੰਜਾਹ ਕੁ ਪੈਸੇ ਕਹਿ ਸਕਦਾ, ਪੰਤਾਲੀ ਤੋਂ ਪੰਜਾਹ ਫਰੰਟ ਦੇ ਟਾਇਰ ਵੀ ਸਾਫ਼ ਕੰਡੀਸ਼ਨ ਦੇ ਪਏ, ਪਰ ਇਹ ਜਿਹੜੇ ਟਾਇਰ ਆਪਾਂ ਕਹਿ ਸਕਦੇ ਹਾਂ ਖੁਸ਼ਕ ਹੋਏ ਆ। ਉਸ ਦੇ ਨਾਲ ਆ ਗਿਆ ਆਇਸ਼ਰ, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੈ ਜੀ। ਪਚਾਨਵੇਂ ਮਾਡਲ ਹੈ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਜੀ ਛੱਤੀ ਦਸ ਫੋਰਡ, ਬਾਨਵੇਂ ਮਾਡਲ ਆ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰ ਜਿਹੜੇ ਚਾਰੇ ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ। ਉਹਦੇ ਨਾਲ ਆ ਗਿਆ ਸੱਤ ਸੌ ਪੈਂਤੀ, ਇਹ ਪਚਾਨਵੇਂ ਮਾਡਲ ਟਰੈਕਟਰ ਹੈ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰ ਘੱਸ ਪਏ ਹੋਏ ਜੀ। ਉਸ ਦੇ ਨਾਲ ਦੋ ਸੌ ਇਕਿਆਲੀ ਐਨ ਸੀ ਆ ਗਿਆ, ਟਾਇਰ ਇਸ ਦੇ ਵੀ ਘਾਸੇ ਪਏ ਹੋਏ ਜੀ। ਤੇ ਮਾਡਲ ਇਹ ਹੈਗਾ ਛਿਆਨਵੇਂ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਹਦੇ ਨਾਲ ਇੱਕ ਹੋਰ ਆਇਸ਼ਰ ਆ ਗਿਆ ਜੀ, ਇਹਦੇ ਵੀ ਟਾਇਰ ਬਿਲਕੁਲ ਖਤਮ ਆ ਜੀ। ਦੋ ਹਜ਼ਾਰ ਇੱਕ ਮਾਡਲ ਆ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ। ਨੰਬਰ ਇਹ ਹਰਿਆਣਾ। ਸੱਤ ਸੌ ਚੌਵੀ ਆ ਗਿਆ ਜੀ, ਬਾਨਵੇਂ ਮਾਡਲ, ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ। ਰੰਗ ਰੋਗਨ ਤਾਂ ਤੁਹਾਨੂੰ ਵੀਡੀਓ 'ਚ ਦਿਖਾਈ ਦੇ ਰਿਹਾ ਜੋ ਵੀ ਆ। ਫਰੰਟ ਦੇ ਟਾਇਰ ਆ ਜੋ ਸਾਫ਼ ਆ, ਬੈਕ ਸਾਈਡ ਦੇ ਘਾਸੇ ਪਏ ਹੋਏ। ਹਾਂਜੀ ਹਾਂਜੀ ਹਾਂਜੀ। ਉਸ ਦੇ ਨਾਲ ਆ ਗਿਆ ਜੀ ਛੱਤੀ ਤੀਹ ਨਿਊ ਹਾਲੈਂਡ ਵਾਲਿਆਂ ਦਾ, ਦੋ ਹਜ਼ਾਰ ਪੰਜ ਮਾਡਲ ਹੈ ਜੀ, ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ। ਪੀ ਬੀ ਅਠਾਈ ਨੰਬਰ ਹੈ ਜੀ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਇਸ ਟਰੈਕਟਰ ਦਾ। ਬੈਕ ਸਾਈਡ ਦੇ ਟਾਇਰ ਬਿਲਕੁਲ ਨਵੇਂ ਆ। ਇਹ ਕਰਤਾਰ ਕੰਪਨੀ ਦੇ ਸੋਲਾਂ ਦੇ ਟਾਇਰਾਂ 'ਤੇ ਇਹ ਟਰੈਕਟਰ। ਉਹਦੇ ਨਾਲ ਆ ਗਿਆ ਸਤਾਨਵੇਂ ਮਾਡਲ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ ਸੱਤ ਸੌ ਚੌਵੀ ਦੀ। ਤੇ ਟਾਇਰ ਜੋ ਘਾਸੇ ਪਏ ਹੋਏ। ਉਹਦੇ ਨਾਲ ਆ ਗਿਆ ਆਇਸ਼ਰ ਬਾਨਵੇਂ ਮਾਡਲ, ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ ਮਾਲਕਾਂ ਦੀ। ਟਾਇਰ ਬੈਕ ਸਾਈਡ ਦੇ ਉੱਤੇ ਵੀ ਘੱਸ ਪਿਆ, ਫਰੰਟ ਦੇ ਬਿਲਕੁਲ ਸਾਫ਼ ਹੈ ਜੀ।
ਕਿਹੜਾ ਪਿੰਡ ਆ ਬਾਪੂ? ਮੁਕਤਸਰ ਤੋਂ ਹੀ?
ਇਹ ਹਾਈ ਲੋ ਹਾਂ, ਮੁਕਤਸਰ ਤੋਂ।
ਹਾਂਜੀ, ਟਰੈਕਟਰ ਵੀ ਮੁਕਤਸਰ ਦਾ ਨੰਬਰ ਹੀ ਆ।
ਨਹੀਂ, ਟਰੈਕਟਰ ਦਾ ਫਿਰੋਜ਼ਪੁਰ ਦਾ, ਇਹਦਾ ਫਾਜ਼ਿਲਕਾ ਦਾ।
ਆਹ ਫਾਜ਼ਿਲਕਾ ਜਿਹੜਾ ਸੱਤ ਸੌ ਚੌਵੀ ਆ ਇਹ।
ਇਹ ਆਸ਼ਾ ਹਾਈ ਲੋ, ਇਹ ਹਾਈ ਲੋ ਬੱਕਰੇ ਵਾਲ ਸਰਸਤਾਨ।
ਅੱਛਾ, ਇਹ ਹਾਈ ਲੋ ਚ ਆਉਂਦਾ। ਠੀਕ ਹੈ ਜੀ, ਇੱਕ ਸਿਲੰਡਰ 'ਚ ਹੀ।
ਇੱਕ ਸੀ
ਠੀਕ ਹੈ ਜੀ, ਆਪਣਾ ਮੋਬਾਈਲ ਨੰਬਰ ਦੱਸਿਓ ਜੀ।
ਅਠਾਨਵੇਂ ਇੱਕ ਚਾਲੀ ਤਿਹੱਤਰ ਜ਼ੀਰੋ ਸਤਾਈ।
ਅਠਾਨਵੇਂ ਇੱਕ ਚਾਲੀ ਤਿਹੱਤਰ ਜ਼ੀਰੋ ਸਤਾਈ। ਕੀ ਨਾਮ ਹੈ ਜੀ?
ਮੇਰਾ ਨਾਮ ਸਵਾ।
ਸਵਰਨ ਸਿੰਘ ਜੀ। ਤੇ ਆਹੀ ਬਸ ਦੋ ਟਰੈਕਟਰ ਜੀ?
ਆਪਣੇ ਕੋਲ ਦੋ ਹੀ ਆ।
ਠੀਕ ਹੈ, ਦੋ ਹੀ ਹੈ ਜੀ। ਲਓ ਜੀ, ਇਹਨਾਂ ਚੋਂ ਕੋਈ ਵੀ ਲੈਣਾ ਹੋਵੇ, ਬਾਨਵੇਂ ਆਇਸ਼ਰ ਪਚਾਨਵੇਂ ਹਜ਼ਾਰ ਦਾ ਤੇ ਸੱਤ ਸੌ ਚੌਵੀ ਦੀ ਡਿਮਾਂਡ ਤੁਹਾਨੂੰ ਦੱਸੀ ਸੀ ਇੱਕ ਦਸ ਆ। ਫਰੰਟ ਦੇ ਟਾਇਰ ਇਹਨਾਂ ਦੇ ਸਾਫ਼ ਆ, ਬੈਕ ਸਾਈਡ ਦੇ ਘਾਸੇ ਪਏ ਹੋਏ ਆ। ਉਸ ਦੇ ਨਾਲ ਆ ਗਿਆ ਜੀ ਛਿਆਨਵੇਂ ਮਾਡਲ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ ਜੀ ਆਇਸ਼ਰ ਦੀ। ਦੋ ਸੌ ਇਕਿਆਲੀ ਐਨ ਸੀ। ਫਰੰਟ ਦੇ ਟਾਇਰ ਇਸਦੇ ਵੀ ਬਿਲਕੁਲ ਸਾਫ਼ ਆ ਤੇ ਬੈਕ ਸਾਈਡ ਦੇ ਘਾਸੇ ਪਏ ਹੋਏ ਆ ਜੀ। ਸੋ ਵੀਡੀਓ ਵੇਖਣ ਲਈ ਧੰਨਵਾਦ।